ਸਤਿ ਸ਼੍ਰੀ ਅਕਾਲ ਜੀ। ਘਰ ਦੇ ਅੰਦਰਲੀ ਰੌਣਕ ਤੱਕ ਕੇ ਕਿਸ਼ਨ ਸਿੰਘ ਨੂੰ ਘੁੱਟਣ ਜਿਹੀ ਮਹਿਸੂਸ ਹੋਈ। ਸ਼ਰਾਬ ਦੇ ਨਸ਼ੇ ਵਿੱਚ ਗੱਲਾਂ ਕਰਦੇ ਉਹਦੇ ਪੁੱਤ ਤੇ ਉਹਦੇ ਯਾਰਾਂ ਦੋਸਤ, ਸੰਗੀਤ ਦੀ ਧੁਨ ਉੱਪਰ ਨੱਚਦੇ ਟੱਪਦੇ ਮੁੰਡੇ ਕੁੜੀਆਂ। ਕਿਸ਼ਨ ਸਿੰਘ ਦੇ ਅੰਦਰ ਜਿਵੇਂ ਗੁੱਸੇ ਦੀ ਇੱਕ ਚੰਗਿਆੜੀ ਜਿਹੀ ਮੱਘ ਰਹੀ ਸੀ। ਇੱਕ ਪਲ ਲਈ ਉਹਦਾ ਜੀਅ ਕੀਤਾ ਕਿ ਉਹ ਚੀਕ-ਚੀਕ ਕੇ ਕਹੇ ਕਿ ਆਹ ਕੀ ਕੰਜਰਖਾਨਾ ਲਾਇਆ ਰੱਖਿਆ, ਪਰ ਉਹ ਕਹਿ ਨਾ ਸਕਿਆ। ਬੁੱਲ੍ਹਾਂ ਦੇ ਅੰਦਰ ਹੀ ਬੁੜਬੁੜ ਕਰਦਾ ਉਹ ਪਿਛਲੇ ਦਰਵਾਜ਼ੇ ਥਾਣੀ ਬਾਹਰ ਨਿਕਲ ਗਿਆ। ਜਾਂਦਿਆਂ ਜਾਂਦਿਆਂ ਉਹਨੇ ਕਿਚਨ ਵਿੱਚ ਜੂਠੇ ਭਾਂਡਿਆਂ ਦੇ ਢੇਰ ਮੂਹਰੇ ਖੜ੍ਹੀ ਆਪਣੀ ਪਤਨੀ ਜੀਤੋ ਵੱਲ ਤੱਕਿਆ। ਉਹਦੇ ਧੁਰ ਅੰਦਰੋਂ ਛਾਤੀ ਨੂੰ ਚੀਰਦਾ ਹੋਇਆ ਇੱਕ ਲੰਮਾ ਸਾਹ ਹੌਕੇ ਵਾਂਗ ਨਿਕਲ ਗਿਆ। ਘਰ ਦੇ ਪਿਛਲੇ ਪਾਸੇ ਦੁੱਧ ਚਿੱਟੀ ਚਾਨਣੀ 'ਚ ਉਹਨੇ ਦੂਰ ਤੱਕ ਵਿਛੇ ਹਰੇ ਘਾਹ ਤੇ ਰੰਗ ਬਰੰਗੇ ਫੁੱਲਾਂ ਨੂੰ ਦੇਖਿਆ। ਸਭ ਕੁਝ ਖਾਮੋਸ਼ ਪਰ ਪਿਆਰਾ ਪਿਆਰਾ। ਉਹ ਸੀਮਿੰਟ ਦੀਆਂ ਇੱਟਾਂ ਉੱਪਰ ਪੈਰ ਧਰਦਾ, ਖੂੰਡੀ ਦੇ ਸਹਾਰੇ ਹੌਲੀ-ਹੌਲੀ ਤੁਰਦਾ ਪੂਲ ਕੋਲ ਜਾ ਪਹੁੰਚਿਆ। ਪੂਲ ਦੇ ਆਸੇ-ਪਾਸੇ ਜਗਦੀਆਂ ਬੁਝਦੀਆਂ ਜੁਗਨੂਆਂ ਵਰਗੀਆਂ ਬੱਤੀਆਂ ਨੇ ਪੂਲ ਦੇ ਦੁਆਲੇ ਦਾ ਮਾਹੌਲ ਕਿੰਨਾ ਸੋਹਣਾ ਬਣਾ ਦਿੱਤਾ ਸੀ। ਲਾਨ ਚੇਅਰ ਤੇ ਬੈਠਦਿਆਂ ਹੀ ਉਹਨੇ ਮੁੜ ਘਰ ਵੱਲ ਗਹੁ ਨਾਲ ਦੇਖਿਆ। ਨਵਾਂ ਬਣਿਆ ਮਹਿਲ ਵਰਗਾ ਘਰ, ਉਹਦੇ ਪੁੱਤਾਂ ਦਾ ਘਰ। ਨਵੇਂ ਘਰ ਦੀ ਖੁਸ਼ੀ 'ਚ ਇਕੱਠੇ ਹੋਏ ਭੰਗੜੇ ਪਾਉਂਦੇ, ਸ਼ਰਾਬ ਪੀਂਦੇ ਉਹਦੇ ਪੁੱਤਾਂ ਦੇ ਯਾਰ ਬੇਲੀ। ਚਮਕਦੇ ਚਮਕਦੇ ਕੱਪੜਿਆਂ ਗਹਿਣਿਆਂ ਨਾਲ ਲੱਦੀਆਂ ਹੋਈਆਂ ਉਹਦੀਆਂ ਨੂੰਹਾਂ ਤੇ ਉਹਨਾਂ ਦੀਆਂ ਸਹੇਲੀਆਂ। ਉਸ ਰੌਣਕ 'ਚ ਗੁਆਚੀ ਹੋਈ ਬੇਗਾਨਿਆਂ ਵਾਂਗ ਤੁਰੀ ਫਿਰਦੀ ਕਿਸ਼ਨ ਸਿੰਘ ਦੀ ਘਰਵਾਲੀ ਜੀਤੋ। ਇੱਕ ਪਲ ਨੂੰ ਗੁੱਸਾ ਆਇਆ, ਪਰ ਦੂਜੇ ਹੀ ਪਲ ਬੇਵਸ ਜਿਹਾ ਇੱਧਰ-ਉੱਧਰ ਦੇਖਣ ਲੱਗ ਪਿਆ। ਪਿਛਲੇ ਦਰਵਾਜ਼ੇ ਤੋਂ ਲੈ ਕੇ ਪੂਲ ਤੱਕ ਦਾ ਕੋਈ ਜ਼ਿਆਦਾ ਫਾਸਲਾ ਤਾਂ ਨਹੀਂ ਸੀ, ਪਰ ਫਿਰ ਵੀ ਉਹਨੂੰ ਜਾਪਿਆ ਜਿਵੇਂ ਫੁੱਲਾਂ, ਬੂਟਿਆਂ ਤੇ ਘਾਹ ਤੇ ਇਸ ਨਿੱਘੀ ਨਿੱਘੀ ਚਾਨਣੀ ਨੇ ਆਪਣੀ ਹੀ ਇੱਕ ਦੁਨੀਆ ਵਸਾ ਰੱਖੀ ਹੋਵੇ। ਲੋਕਾਂ ਦੇ ਰੌਲੇ ਰੱਪੇ ਤੇ ਭੀੜ ਤੋਂ ਵੱਖਰਾ ਇੱਕ ਜਹਾਨ ਵਸਾ ਲਿਆ ਹੋਵੇ। ਉਹਨੂੰ ਖਿਆਲ ਆਇਆ, ਉਹਦੀ ਤਾਂ ਸਾਰੀ ਉਮਰ ਹੀ ਲੰਘ ਗਈ, ਆਪਣੀ ਤਾਂ ਦੁਨੀਆ ਹੀ ਉਸਨੇ ਵਸਾਈ ਨਹੀਂ ਕਦੇ। ਇਹ ਖਿਆਲ ਅੱਜ ਅਚਾਨਕ ਉਸ ਨੂੰ ਨਹੀਂ ਸੀ ਆਇਆ। ਪਿਛਲੇ ਕਈ ਮਹੀਨਿਆਂ ਤੋਂ ਜਿਵੇਂ ਉਹਦੀ ਬੁੱਢੀ ਹਿੱਕ ਵਿੱਚ ਦੋ ਅੱਖਾਂ ਉੱਗ ਆਈਆਂ ਸੀ, ਸ਼ਾਇਦ ਇੱਕ ਨਿੱਕਾ ਜਿਹਾ ਦਿਲ ਵੀ ਪੁੰਗਰ ਆਇਆ ਸੀ। ਕਦੇ-ਕਦੇ ਉਹਨੂੰ ਇਉਂ ਵੀ ਮਹਿਸੂਸ ਹੁੰਦਾ ਜਿਵੇਂ ਸਾਬਤਾ ਸਬੂਤਾ ਇੱਕ ਨਵਾਂ ਜੰਮਿਆ ਕਿਸ਼ਨ ਸਿੰਘ ਉਹਦੀ ਹਿੱਕ ਤੇ ਬੈਠਾ ਆਰੇ ਨਾਲ ਕੁਝ ਆਰ-ਪਾਰ ਚੀਰ ਰਿਹਾ ਹੋਵੇ ਤੇ ਉਹਦੀ ਹਿੱਕ ਵਿੱਚ ਉੱਗੀਆਂ ਅੱਖਾਂ ਕਿਸ਼ਨ ਸਿੰਘ ਨੂੰ ਅੰਦਰੋਂ ਅੰਦਰ ਪਲ-ਪਲ ਚੀਰੇ ਜਾਂਦੇ ਨੂੰ ਤੇ ਮੁੱਕ-ਮੁੱਕ ਜਾਂਦੇ ਨੂੰ ਦੇਖਦੀਆਂ। ਆਪਣੇ ਅੰਦਰ ਤਾਂ ਉਹਨੇ ਕਦੇ ਪਹਿਲਾਂ ਦੇਖਿਆ ਹੀ ਨਹੀਂ ਸੀ ਤੇ ਸ਼ਾਇਦ ਇਸੇ ਲਈ ਉਹ ਆਪਣੇ ਲਈ ਕੋਈ ਦੁਨੀਆ ਨਹੀਂ ਸੀ ਵਸਾ ਸਕਿਆ। ਸ਼ਾਇਦ ਇਸੇ ਲਈ ਉਹਨੇ ਆਪਣੇ ਹਿੱਸੇ ਦੀ ਤਾਂ ਕੁਝ ਪਲ ਹੀ ਜੀਏ ਸੀ। ਉਹ ਤੇ ਜਿਉਂਦਾ ਰਿਹਾ ਮਾਂ, ਬਾਪ, ਭੈਣ, ਭਰਾ, ਬੱਚਿਆਂ ਤੇ ਘਰਵਾਲੀ ਲਈ। ਨਹੀਂ, ਨਹੀਂ, ਘਰਵਾਲੀ ਲਈ ਨਹੀਂ, ਉਹਨੇ ਤਾਂ ਕੁਝ ਕੀਤਾ ਹੀ ਨਹੀਂ ਉਹਦੇ ਲਈ। ਉਸ ਵਿਚਾਰੀ ਦੇ ਹਿੱਸੇ ਤਾਂ ਕੁਝ ਪਲ ਵੀ ਨਹੀਂ ਆਏ। ਉਸ ਗਰੀਬਣੀ ਨੇ ਤਾਂ ਸਾਰੀ ਉਮਰ ਸਾਹ ਭਰ ਕੇ ਵੀ ਆਪਣੀ ਮਰਜ਼ੀ ਨਾਲ ਨਹੀਂ ਸੀ ਲਏ।
ਉਹਨੇ ਸੋਚਿਆ ਤੇ ਉਦਾਸ ਹੋ ਗਿਆ। ਕਿਸ਼ਨ ਸਿੰਘ ਪੂਲ ਦੇ ਸਾਫ਼ ਤੇ ਸ਼ਾਂਤ ਪਾਣੀ ਵੱਲ ਦੇਖਣ ਲੱਗ ਪਿਆ। ਨੀਲੇ ਸ਼ਾਂਤ ਪਾਣੀ ਦੀ ਹਿੱਕ ਉੱਪਰ ਝੁਕਿਆ ਆਸਮਾਨ ਤੇ ਚਮਕਦੇ ਤਾਰੇ, ਜਿਵੇਂ ਆਸਮਾਨ ਦਾ ਨਿੱਕਾ ਜਿਹਾ ਟੁਕੜਾ ਤੇ ਇੱਕ ਟੁਕੜੇ 'ਚ ਜੜੇ ਚੰਨ ਤਾਰੇ ਸਿਰਫ਼ ਪਾਣੀ ਦੇ ਇਸ ਛੋਟੇ ਜਿਹੇ ਦਾਇਰੇ ਲਈ ਬਣੇ ਹੋਣ। ਪਾਣੀ ਤੇ ਆਸਮਾਨ ਦਾ ਵੱਖਰਾ ਜਿਹਾ ਰਿਸ਼ਤਾ, ਆਪਣੀ ਹੀ ਪਿਆਰੀ ਜਿਹੀ ਦੁਨੀਆ। ਤੇ ਕਿਸ਼ਨ ਸਿੰਘ ਲਾਨ ਚੇਅਰ ਤੇ ਟੇਢਾ ਜਿਹਾ ਹੋ ਕੇ ਆਸਮਾਨ ਵੱਲ ਦੇਖਣ ਲੱਗ ਪਿਆ। ਚੰਨ ਤਾਰਿਆਂ ਨੂੰ ਦੇਖ ਕੇ ਉਹਨੂੰ ਜੀਤੋ ਦੀ ਗੱਲ ਯਾਦ ਆਈ। "ਹੈਂ ਜੀ, ਅਮਰੀਕਾ 'ਚ ਤਾਂ ਅੰਬਰ ਖਾਲੀ-ਖਾਲੀ ਕਿਉਂ ਆ? ਆਪਣੇ ਪਿੰਡ ਆਲਾ ਤਾਂ ਤਾਰਿਆਂ ਨਾਲ ਭਰਿਆ ਪਿਆ ਹੁੰਦਾ।" ਜੀਤੋ ਦੀ ਇਸ ਝੱਲੀ ਜਿਹੀ ਗੱਲ ਉੱਪਰ ਉਹਨੂੰ ਹਾਸਾ ਵੀ ਆਇਆ, ਪਰ ਉਸ ਦਿਨ ਪਹਿਲੀ ਵਾਰ ਉਹਨੇ ਜੀਤੋ ਦੀਆਂ ਉਦਾਸ ਅੱਖਾਂ ਦੇਖੀਆਂ ਸੀ। ਮੜ੍ਹੀਆਂ ਦੀ ਚੁੱਪ ਵਰਗੀ ਉਦਾਸੀ, ਕਿਸੇ ਦੀ ਦੁਨੀਆ ਉੱਜੜ ਜਾਣ ਵਰਗੀ ਉਦਾਸੀ। ਕਿਸ਼ਨ ਸਿੰਘ ਨੂੰ ਉਸ ਵੇਲੇ ਕੋਈ ਜਵਾਬ ਨਾ ਔੜਿਆ, ਪਰ ਉਹਨੂੰ ਆਪਣੇ ਬਚਪਨ ਦੀ ਯਾਦ ਜ਼ਰੂਰ ਆਈ, ਜਦੋਂ ਆਪਣੀ ਮਾਂ ਨੂੰ ਇਸੇ ਤਰ੍ਹਾਂ ਦੇ ਝੱਲ ਵਲੱਲੇ ਸਵਾਲ ਕਰਿਆ ਕਰਦਾ ਸੀ। "ਬੇਬੇ, ਤਾਰੇ ਕਿਉਂ ਟੁੱਟਦੇ ਆ?" "ਪੁੱਤ, ਜਦੋਂ ਤਾਰੇ ਬਾਹਲੇ ਹੋ ਜਾਣ ਤਾਂ ਬੁੱਢੇ ਤਾਰਿਆਂ ਨੂੰ ਟੁੱਟਣਾ ਹੀ ਪੈਂਦਾ ਏ, ਕਿਉਂਕਿ ਨਵੇਂ ਤਾਰਿਆਂ ਨੂੰ ਥਾਂ ਜੋ ਚਾਹੀਦੀ ਹੁੰਦੀ ਐ।" ਬੇਬੇ ਉਹਨੂੰ ਪਰਚਾਉਣ ਲਈ ਆਖਦੀ ਜਾਂ ਉਹਦੀ ਸੋਝ ਹੀ ਇੰਨੀ ਸੀ। "ਬੇਬੇ, ਟੁੱਟਣ ਵੇਲੇ ਤਾਰਿਆਂ ਨੂੰ ਦੁੱਖ ਨਹੀਂ ਲੱਗਦਾ? ਬੇਬੇ, ਤਾਰੇ ਰੋਂਦੇ ਵੀ ਨੇ ਫੇਰ?" ਉਹ ਹੈਰਾਨੀ ਨਾਲ ਪੁੱਛਦਾ। "ਬੇਬੇ, ਜੇ ਰੋਂਦੇ ਆ ਤਾਂ ਇਹਨਾਂ ਦੀਆਂ ਚੀਕਾਂ ਕਿਉਂ ਨਹੀਂ ਸੁਣਦੀਆਂ?" "ਜਵਾਕਾਂ ਨੂੰ ਨਹੀਂ ਸੁਣਦੀਆਂ ਹੁੰਦੀਆਂ। ਜਦ ਤੂੰ ਵੱਡਾ ਹੋ ਜਾਏਂਗਾ, ਫੇਰ ਸੁਣਨਗੀਆਂ ਤੈਨੂੰ। ਸੌਂ ਜਾ ਚੁੱਪ ਕਰਕੇ, ਖਸਮਾਂ ਨੂੰ ਖਾਣਿਆ। ਮਾਂ ਨੂੰ ਤਾਂ ਮਸਾਂ ਮੰਜੀ ਜੁੜਦੀ ਐ ਰਾਤ ਨੂੰ, ਪੁੱਤ ਗੱਲਾਂ ਕਰਦਾ ਤਾਰਿਆਂ ਦੀਆਂ। ਸੌਂ ਜਾ ਚੁੱਪ ਕਰਕੇ।" "ਬੇਬੇ, ਤੈਨੂੰ ਸੁਣਦੀਆਂ ਇਹਨਾਂ ਦੀਆਂ ਚੀਕਾਂ?" "ਆਹੋ, ਬਥੇਰੀਆਂ ਸੁਣਦੀਆਂ ਨੇ। ਸੌਂ ਜਾ ਪਾਸਾ ਲੈ ਕੇ, ਕਿਵੇਂ ਪੁੱਠੇ-ਪੁੱਠੇ ਸਵਾਲ ਪੁੱਛਦਾ।" ਬੇਬੇ ਤੋਂ ਡਰਦਾ ਉਹ ਚੁੱਪ ਕਰ ਜਾਂਦਾ ਤੇ ਟੁੱਟਦੇ ਤਾਰਿਆਂ ਨੂੰ ਗਿਣਦਾ ਪਤਾ ਨਹੀਂ ਕਿਹੜੇ ਵੇਲੇ ਸੌਂ ਜਾਂਦਾ। ਕਿਸ਼ਨ ਸਿੰਘ ਨੇ ਗਹੁ ਨਾਲ ਆਸਮਾਨ ਵੱਲ ਤੱਕਿਆ। ਇੱਕੋ ਆਸਮਾਨ ਵਿੱਚ ਵਸਦੇ ਤਾਰੇ, ਪਰ ਦੂਰ-ਦੂਰ ਅਲੱਗ-ਅਲੱਗ, ਜਿਵੇਂ ਉਮਰ ਭਰ ਉਹ ਘਰਵਾਲੀ ਦੇ ਨਾਲ ਰਹਿੰਦਾ ਹੋਇਆ ਵੀ ਕਿੰਨਾ ਦੂਰ ਰਿਹਾ। ਲੱਖ ਕੋਸ਼ਿਸ਼ਾਂ ਦੇ ਬਾਅਦ ਵੀ ਉਹਨੂੰ ਯਾਦ ਨਾ ਆਉਂਦਾ ਕਿ ਉਹ ਕਿਹੜਾ ਵਰ੍ਹਾ ਜਾਂ ਦਿਨ ਸੀ ਜਦੋਂ ਉਹ ਜੀਤੋ ਨੂੰ ਵਿਆਹੁਣ ਗਿਆ ਸੀ। ਇੰਨਾ ਜ਼ਰੂਰ ਯਾਦ ਹੈ ਕਿ ਉਦੋਂ ਕਣਕਾਂ ਦੀ ਵਾਢੀ ਮੁੱਕੀ ਸੀ। ਸ਼ਾਇਦ ਉਹ 16-17 ਵਰ੍ਹਿਆਂ ਦਾ ਹੋਵੇ। ਪਹਿਲੀ ਵਾਰ ਉਹਨੂੰ ਨਵੇਂ ਨਕੋਰ ਵਧੀਆ ਕੱਪੜੇ, ਤਿੱਲੇ ਵਾਲੀ ਜੁੱਤੀ ਤੇ ਗੁਲਾਬੀ ਪੱਗ ਪਾਉਣੋਂ ਨਸੀਬ ਹੋਈ ਸੀ। ਕੁੜੀਆਂ ਵਾਂਗ ਸੰਗਦਾ ਸੰਗਦਾ ਉਹ ਜੰਝ ਚੜ੍ਹਿਆ ਸੀ। ਉਹਨਾਂ ਦਿਨਾਂ ਬਾਰੇ ਜਦੋਂ ਵੀ ਉਹ ਸੋਚਦਾ ਹੈ, ਉਹਨੂੰ ਲੱਗਦਾ ਹੈ ਕਿ ਉਹੀ ਦਿਨ ਚੰਗੇ ਸੀ ਤੇ ਹੁਣ ਤਾਂ ਜਿਵੇਂ ਕਲਯੁੱਗ ਆ ਗਿਆ ਹੋਵੇ। ਕਿੰਨੇ ਹੀ ਦਿਨ ਉਹ ਤੇ ਜੀਤੋ ਇੱਕ ਦੂਜੇ ਨੂੰ ਬੁਲਾ ਵੀ ਨਹੀਂ ਸੀ ਸਕੇ।
ਖ਼ਬਰੇ ਕਿੰਨੀ ਦੇਰ ਜੀਤੋ ਕਿਸ਼ਨ ਸਿੰਘ ਤੋਂ ਘੁੰਡੀ ਕੱਢਦੀ ਰਹੀ। ਜੀਤੋ ਦਾ ਚਿਹਰਾ ਯਾਦ ਕਰਦਿਆਂ ਉਹਦੇ ਸਾਹਮਣੇ ਕਦੇ ਨਵੀਂ ਵਹੁਟੀ ਦੀ ਤਸਵੀਰ ਨਹੀਂ ਸੀ ਬਣੀ। ਹਰ ਵਾਰ ਜ਼ਿੰਮੇਵਾਰੀਆਂ ਤੇ ਕੰਮ ਦੀ ਭੰਨੀ ਹੋਈ ਜੀਤੋ ਉਹਦੀਆਂ ਅੱਖਾਂ ਮੂਹਰੇ ਆ ਜਾਂਦੀ। ਬੇਬੇ ਦੀ ਬਿਮਾਰੀ ਤੇ ਉਹਦਾ ਚਿੜਚਿੜਾ ਸੁਭਾਅ, ਚੌ ਭੈਣਾਂ ਦੀ ਜ਼ਿੰਮੇਵਾਰੀ, ਜ਼ਿੰਦਗੀ ਤਾਂ ਭੇਡ ਵਾਂਗ ਸਿਰ ਸੁੱਟ ਕੇ ਤੁਰੀ ਗਈ। ਘਰ ਦੀ ਗਰੀਬੀ ਤੋਂ ਤੰਗ ਆ ਕੇ ਬੇਬੇ ਬਾਪੂ ਨਾਲ ਲੜਦਾ ਝਗੜਦਾ ਕਿਸ਼ਨ ਸਿੰਘ ਲੰਬੜਾਂ ਦੇ ਫੌਜੀ ਚਾਚੇ ਨਾਲ ਫੌਜ ਵਿੱਚ ਭਰਤੀ ਹੋਣ ਚਲਾ ਗਿਆ। ਥੋੜ੍ਹਾ ਬਹੁਤ ਪੜ੍ਹਿਆ ਤਾਂ ਉਹ ਪਹਿਲਾਂ ਵੀ ਸੀ ਤੇ ਫੌਜ ਵਿੱਚ ਭਰਤੀ ਹੋਣ ਤੋਂ ਬਾਅਦ ਉਹਨੂੰ ਮਹਿਸੂਸ ਹੋਣ ਲੱਗਿਆ ਕਿ ਜੀਤੋ ਉਹਦੇ ਕਾਬਿਲ ਹੀ ਨਹੀਂ। ਕਾਲੀ ਕਲੂਟੀ ਘਰ ਦੀ ਨੌਕਰਾਣੀ। ਛੁੱਟੀ ਆਇਆ ਤਾਂ ਪਤਾ ਨਹੀਂ ਕਿੰਨੀ ਵਾਰ ਉਹਦੇ ਦੁਆਲੀ ਜੁੱਤੀ ਲਾਹ ਲਿਆ ਕਰਦਾ ਸੀ ਉਹ। ਬੇਬੇ ਤੇ ਭੈਣਾਂ ਜਿਵੇਂ ਕੰਨ ਭਰਦੀਆਂ, ਉਵੇਂ ਹੀ ਉਹ ਮੰਨ ਲੈਂਦਾ। ਪਰ ਜੀਤੋ ਦੇ ਬੁੱਲ੍ਹਾਂ 'ਤੇ ਕਦੇ ਕੋਈ ਸ਼ਿਕਾਇਤ ਵੀ ਨਾ ਆਉਂਦੀ। ਜਾਨਵਰਾਂ ਵਾਂਗ ਉਹਨੂੰ ਕੁੱਟਦਾ ਮਾਰਦਾ ਤੇ ਉਹ ਸਭ ਕੁਝ ਸਹਿ ਜਾਂਦੀ। ਕਿਸ਼ਨ ਸਿੰਘ ਨੇ ਲਾਨ ਚੇਅਰ ਨੂੰ ਆਪਣੇ ਹੱਥਾਂ ਨਾਲ ਘੁੱਟ ਲਿਆ ਤੇ ਆਪਣੇ ਆਪ ਤੋਂ ਉਹਨੂੰ ਨਫ਼ਰਤ ਜਿਹੀ ਹੋਈ। ਉਮਰਾਂ ਦਾ ਪਹਾੜ ਚੜ੍ਹਦਿਆਂ ਉਸਨੇ ਇੱਕ ਵਾਰ ਵੀ ਜੀਤੋ ਵੱਲ ਨਜ਼ਰ ਭਰ ਕੇ ਨਹੀਂ ਸੀ ਵੇਖਿਆ। ਤੇ ਹੁਣ ਇਸ ਉਮਰੇ? ਜੀਤ ਕੁਰੇ, ਮੈਨੂੰ ਮਾਫ਼ ਕਰੀਂ। ਕਿਸ਼ਨ ਸਿੰਘ ਦਾ ਜੀਅ ਕੀਤਾ ਕਿ ਉਹ ਅੰਦਰ ਜਾ ਕੇ ਘਰਵਾਲੀ ਤੋਂ ਮਾਫ਼ੀ ਮੰਗੇ, ਉਹਨੂੰ ਘੁੱਟ ਕੇ ਸੀਨੇ ਨਾਲ ਲਾ ਲਵੇ। ਇਸ ਉਮਰੇ? ਬੁੱਢੇ ਵਾਰੇ? ਫੇਰ ਕੀ ਆ, ਤੀਵੀਂ ਆ ਮੇਰੀ। ਉਹਦੇ ਅੰਦਰ ਕੁਝ ਧੁਖਿਆ, ਕੁਝ ਮਚਿਆ, ਫੇਰ ਜਿਵੇਂ ਬੇਵਸੀ ਦੀ ਕੋਈ ਕਣੀ ਡਿੱਗੀ ਤੇ ਸਭ ਕੁਝ ਥਾਂ ਹੀ ਬੁਝ ਗਿਆ। ਉਮਰ ਭਰ ਤਾਂ ਉਹ ਡਰਦਾ ਹੀ ਰਿਹਾ। ਵਿਆਹ ਤੋਂ ਬਾਅਦ ਬੇਬੇ ਤੋਂ ਡਰਦਾ ਲੁਕ-ਲੁਕ ਕੇ ਜੀਤੋ ਨਾਲ ਗੱਲਾਂ ਕਰਿਆ ਕਰਦਾ ਸੀ। ਜੇ ਕਿਧਰੇ ਬੇਬੇ ਦੇਖ ਲੈਂਦੀ ਤਾਂ ਡੰਡਾ ਚੁੱਕ ਕੇ ਜੀਤੋ ਦੇ ਮਗਰ ਪੈ ਲੈਂਦੀ। ਹੁਣ ਉਹ ਆਪਣੀ ਹੀ ਔਲਾਦ ਤੋਂ ਡਰਨ ਲੱਗ ਪਿਆ। ਕਿਸ਼ਨ ਸਿੰਘ ਨੇ ਸਿਰ ਘੁਮਾ ਕੇ ਘਰ ਵੱਲ ਤੱਕਿਆ। ਹੌਲੀ-ਹੌਲੀ ਆ ਰਹੀ ਸੰਗੀਤ ਦੀ ਆਵਾਜ਼, ਭੰਗੜੇ, ਗਿੱਧੇ ਤੇ ਹਾਸਿਆਂ ਦਾ ਮਿੱਠਾ-ਮਿੱਠਾ ਸ਼ੋਰ, ਬੰਦ ਦਰਵਾਜ਼ਿਆਂ ਦੇ ਅੰਦਰ ਖੜਕਦੀਆਂ ਗਲਾਸੀਆਂ, ਉਹਦੇ ਪੁੱਤਾਂ ਦੀ ਇਹ ਦੁਨੀਆ, ਉਹਦੀਆਂ ਨੂੰਹਾਂ ਦਾ ਘਰ-ਬਾਰ। ਅੱਜ ਤੇ ਕਿਸ਼ਨ ਸਿੰਘ ਨੂੰ ਖੁਸ਼ ਹੋਣਾ ਚਾਹੀਦਾ, ਪਰ ਉਹਨੂੰ ਖੁਸ਼ੀ ਕਿਉਂ ਨਹੀਂ ਹੋ ਰਹੀ? ਲੱਖ ਚਾਹੁੰਦਿਆਂ ਹੋਇਆਂ ਵੀ ਅੰਦਰਲੀ ਰੌਣਕ 'ਚ ਉਹ ਘੁਲ-ਮਿਲ ਨਹੀਂ ਸੀ ਸਕਿਆ। ਜਿਵੇਂ ਉਹ ਤੇ ਜੀਤੋ ਕਿਸੇ ਹੋਰ ਘਰ ਦੇ ਪ੍ਰਾਹੁਣੇ ਹੋਣ। ਕਿੰਨੀ ਵਾਰ ਉਹਨੇ ਚਾਹਿਆ ਸੀ ਕਿ ਕੋਈ ਉਸ ਨੂੰ ਆ ਕੇ ਆਖੇ, "ਕਿਸ਼ਨ ਸਿਆਂ, ਤੇਰਾ ਘਰ ਬਹੁਤ ਵਧੀਆ ਹੈ, ਵਧਾਈਆਂ ਹੋਣ ਨਵੇਂ ਘਰ ਦੀਆਂ, ਤੇ ਕਿਸ਼ਨ ਸਿਆਂ, ਤੇਰਾ ਘਰ।" ਹਰ ਵਾਰ ਉਹਦੇ ਕੰਨਾਂ ਨਾਲ ਇੱਕ ਆਵਾਜ਼ ਟਕਰਾ ਕੇ ਮੁੜ ਜਾਂਦੀ, "ਕਿੰਨਾ ਵਧੀਆ ਘਰ ਬਣਾਇਆ ਬਈ ਜਸਜੀਤ ਤੇ ਹਰਜੀਤ ਨੇ, ਸਾਰੇ ਕੈਲੀਫੋਰਨੀਆ 'ਚ ਬੱਲੇ-ਬੱਲੇ ਕਰਾ ਤੀ।" ਗੱਲ ਤੇ ਕੁਝ ਵੀ ਨਹੀਂ ਸੀ। ਉਹਦੇ ਦੋ ਪੁੱਤਾਂ ਦੀ ਕਮਾਈ ਤੇ ਉਹਨਾਂ ਦਾ ਘਰ-ਬਾਰ।
ਪਰ ਉਹਦੇ ਅੰਦਰ ਕੁਝ ਖੁਰ ਗਿਆ ਸੀ। ਉਹਦੀ ਆਪਣੀ ਤਾਂ ਕੋਈ ਦੁਨੀਆ ਵਸੀ ਨਹੀਂ। ਆਪਣਾ ਜਹਾਨ ਵਸਾਉਣ ਦਾ ਤਾਂ ਕਦੇ ਉਸ ਨੂੰ ਵਿਹਲ ਹੀ ਨਹੀਂ ਸੀ ਮਿਲਿਆ। ਢਲ ਚੁੱਕੀ ਉਮਰੇ ਹਰ ਮਾਂ-ਬਾਪ ਵਾਂਗ ਉਹਨੂੰ ਔਲਾਦ ਦੀਆਂ ਖੁਸ਼ੀਆਂ 'ਚ ਹੀ ਖੁਸ਼ ਹੋਣਾ ਚਾਹੀਦਾ। ਪਰ ਉਹਦੀ ਖੁਸ਼ੀ ਨਾਲੋਂ ਵੱਧ ਸ਼ਾਇਦ ਉਹਨੂੰ ਇਹ ਗਮ ਸੀ ਕਿ ਉਹ ਉਮਰ ਭਰ ਜੀਤੋ ਨੂੰ ਇੱਕ ਘਰ ਵੀ ਨਹੀਂ ਦੇ ਸਕਿਆ। ਇੱਕ ਘਰ ਜੋ ਸਿਰਫ ਜੀਤੋ ਦਾ ਹੋਵੇ, ਤਾਰਿਆਂ ਨਾਲ ਭਰਿਆ ਹੋਇਆ ਅੰਬਰ, ਜਿਹਦੇ ਉੱਪਰ ਸਿਰਫ ਮੇਰੀ ਜੀਤੋ ਦਾ ਹੱਕ ਹੋਵੇ। ਇੱਕ ਨਿੱਕੀ ਜਿਹੀ ਦੁਨੀਆ ਜਿਹੜੀ ਸਿਰਫ ਮੇਰੀ ਜੀਤੋ ਦੁਆਲੇ ਘੁੰਮੇ। ਪਰ ਇਸ ਉਮਰ ਵਿੱਚ ਕੁਝ ਵੀ ਤੇ ਨਹੀਂ ਸੀ ਕਰ ਸਕਦਾ। ਕਿਸ਼ਨ ਸਿੰਘ ਨੂੰ ਮੋਟੇ ਸ਼ੀਸ਼ਿਆਂ ਵਾਲੀ ਐਨਕ 'ਚ ਆਸਮਾਨ ਧੁੰਦਲਾ ਜਿਹਾ ਜਾਪਣ ਲੱਗ ਪਿਆ। ਜੀਤੋ ਦਾ ਖਿਆਲ ਆਉਂਦਿਆਂ ਹੀ ਉਹਦਾ ਦਿਲ ਕੀਤਾ ਕਿ ਉਹ ਅੰਦਰ ਜਾ ਕੇ ਉਹਨੂੰ ਦੇਖੇ ਤੇ ਉਹਦੇ ਨਾਲ ਗੱਲਾਂ ਕਰੇ। ਅਚਾਨਕ ਉਹਨੂੰ ਛੋਟੀ ਨੂੰਹ ਦੀ ਆਖੀ ਹੋਈ ਗੱਲ ਯਾਦ ਆ ਗਈ। "ਸਾਡਾ ਡੈਡੀ ਤਾਂ ਮੰਮੀ ਦੇ ਦੁਆਲੇ ਹੀ ਘੁੰਮਦਾ ਰਹਿੰਦਾ, ਜਿਵੇਂ ਕੱਲ੍ਹ ਮੁਕਲਾਵਾ ਆਇਆ ਹੋਵੇ। ਜੇ ਮੰਮੀ ਝਾੜੂ ਫੇਰਦੀ ਐ ਤਾਂ ਡੈਡੀ ਮਗਰ-ਮਗਰ ਕੂੜਾ ਚੁੱਕਦਾ ਰਹਿੰਦਾ। ਜੇ ਮੰਮੀ ਭਾਂਡੇ ਧੋਂਦੀ ਐ ਤਾਂ ਡੈਡੀ ਤੌਲੀਆ ਲੈ ਕੇ ਸਾਫ਼ ਕਰਨ ਲੱਗ ਜੂ। ਬੁੱਢੇ ਵਾਰੇ ਜਿਉਂ ਜਵਾਨੀ ਚੜ੍ਹੀ ਆ।" ਉਹਦੀ ਨੂੰਹ ਕਿਸੇ ਸਹੇਲੀ ਨਾਲ ਫੋਨ 'ਤੇ ਗੱਲਾਂ ਕਰਦੀ ਹੱਸ ਰਹੀ ਸੀ। ਨੂੰਹ ਦੀ ਗੱਲ ਕਿੰਨੇ ਦਿਨ ਉਹਦੇ ਕੰਨਾਂ 'ਚ ਕੋਲੇ ਵਾਂਗ ਮਘਦੀ ਰਹੀ। ਜਵਾਨੀ ਵਿੱਚ ਜੇ ਉਹ ਕਦੇ ਜੀਤੋ ਨਾਲ ਹੱਸ ਕੇ ਗੱਲ ਵੀ ਕਰ ਲੈਂਦਾ ਸੀ ਤਾਂ ਬੇਬੇ ਦੇ ਸੱਤੀ ਕੱਪੜੀ ਅੱਗ ਲੱਗ ਜਾਂਦੀ। ਬਿਨਾਂ ਗੱਲੋਂ ਜੀਤੋ ਦੇ ਹੱਡ ਭੰਨ ਸੁੱਟਦੀ ਸੀ ਉਹ, ਤੇ ਉਹ ਚੁੱਪਚਾਪ ਜੀਤੋ ਵੱਲ ਦੇਖਦਾ ਘਰੋਂ ਬਾਹਰ ਤੁਰ ਜਾਂਦਾ। ਜੀਤੋ ਆਪੇ ਰੋ ਧੋ ਕੇ ਚੁੱਪ ਕਰ ਜਾਂਦੀ। ਖੌਰੇ ਇੰਨਾ ਸਬਰ ਰੱਬ ਨੇ ਉਹਨੂੰ ਕਿਉਂ ਦਿੱਤਾ ਸੀ? ਕੋਈ ਗੁੱਸਾ ਗਿਲਾ ਨਹੀਂ, ਕੋਈ ਸ਼ਿਕਾਇਤ ਨਹੀਂ, ਕੋਈ ਮੰਗ ਨਹੀਂ। ਅਮਰੀਕਾ ਆਉਣ ਤੋਂ ਬਾਅਦ ਪਹਿਲੀ ਵਾਰ ਜੀਤੋ ਨੇ ਪੁੱਤਾਂ ਤੋਂ ਕੁਝ ਮੰਗਿਆ ਸੀ। "ਪੁੱਤ, ਸਾਨੂੰ ਦੇਸ ਭੇਜ ਦਿਓ, ਅਸੀਂ ਉੱਥੇ ਹੀ ਰਹਿ ਲਾਂਗੇ।" "ਕਿਉਂ ਬੀਬੀ, ਚਿੱਤ ਨਹੀਂ ਲੱਗਦਾ ਅਮਰੀਕਾ 'ਚ? ਸੁਣਿਆ ਤੁਹਾਡੇ ਇੱਥੇ ਬਕਸੇ ਜਿਹੇ ਬੜੇ ਮਹਿੰਗੇ ਨੇ। ਜੇ ਮੈਂ ਮਰ ਗਈ ਤਾਂ ਪੁੱਤ ਤੁਹਾਡੇ ਡਾਲੇ ਬਹੁਤ ਲੱਗ ਜਾਣੇ ਨੇ। ਦੇਸ ਹੋਵਾਂਗੇ ਤਾਂ ਪਿੰਡ ਵਾਲਿਆਂ ਨੇ ਝੱਟ ਪਾਥੀਆਂ ਇਕੱਠੀਆਂ ਕਰ ਲੈਣੀਆਂ ਨੇ। ਬੀਬੀ, ਤੇਰੇ ਪੁੱਤਾਂ ਦੀ ਇਲਾਕੇ 'ਚ ਇੱਜ਼ਤ ਆ, ਲੋਕ ਕੀ ਕਹਿਣਗੇ ਵੀ ਬੁੜ੍ਹਾ ਬੁੜ੍ਹੀ ਪਿੰਡ ਰੋਲ ਕੇ ਮਾਰਤੇ।" ਜੀਤੋ ਦੀਆਂ ਅੱਖਾਂ ਹੋਰ ਵੀ ਸਲਾਬੀਆਂ ਗਈਆਂ। ਉਸ ਦਿਨ ਵੀ ਕਿਸ਼ਨ ਸਿੰਘ ਦੀ ਛਾਤੀ 'ਚ ਕੁਝ ਧੁਖਿਆ ਸੀ, ਕੁਝ ਮਘਿਆ ਸੀ, ਕੁਝ ਬਲਿਆ ਸੀ ਤੇ ਕੁਝ ਬੁਝ ਗਿਆ ਸੀ। ਉਹ ਘਰ ਜਿਹਦੇ ਵਿੱਚ ਉਹਨੇ ਆਪਣੀ ਉਮਰ ਹੰਢਾਈ ਸੀ, ਉਹ ਘਰ ਤਾਂ ਬੇਬੇ ਬਾਪੂ ਦਾ ਸੀ ਤੇ ਇਹ ਘਰ ਉਹਦੇ ਪੁੱਤਾਂ ਦਾ। ਜੀਤੋ ਦੀ ਤਾਂ ਜ਼ਿੰਦਗੀ ਚੁੱਲ੍ਹੇ ਚੌਂਕੇ ਦੁਆਲੇ ਹੀ ਘੁੰਮਦੀ ਰਹੀ। ਬੇਬੇ ਬਾਪੂ ਦੀ ਮੌਤ ਤੋਂ ਲੈ ਕੇ ਧੀਆਂ ਪੁੱਤਾਂ ਦੇ ਅਮਰੀਕਾ ਪਹੁੰਚਣ ਤੋਂ ਬਾਅਦ ਜੀਤੋ ਇੱਕ ਦੁਨੀਆ ਨਾਲ ਜੁੜ ਗਈ ਸੀ। ਆਂਢਣਾਂ ਗੁਆਂਢਣਾਂ ਦੇ ਜਾਣਾ ਆਉਣਾ, ਦਿਨਾਂ ਸੁੱਧਾਂ ਤੇ ਇਕੱਠਿਆਂ ਹੋਣਾ, ਉਸ ਦੀ ਜ਼ਿੰਦਗੀ 'ਚ ਉਹ ਕੁਝ ਪਲ ਹੀ ਖੁਸ਼ੀ ਰਹੀ ਸੀ, ਪਰ ਕਿਸ਼ਨ ਸਿੰਘ ਨੇ ਆਖਰੀ ਦਿਨਾਂ 'ਚ ਜੀਤੋ ਦਾ ਉਹ ਤਾਰਿਆਂ ਭਰਿਆ ਅੰਬਰ ਵੀ ਖੋਹ ਲਿਆ। ਕਿਸ਼ਨ ਸਿੰਘ ਦੇ ਕੌੜੇ ਸੁਭਾਅ ਅੱਗੇ ਉਮਰ ਭਰ ਉਹ ਵਿਚਾਰੀ ਲਿਫਦੀ ਤਾਂ ਰਹੀ ਸੀ। ਘਰ ਦਾ ਪਿਛਲਾ ਵੱਡਾ ਦਰਵਾਜ਼ਾ ਖੁੱਲ੍ਹਿਆ ਤਾਂ ਜਵਾਨ ਕੁੜੀ ਦਾ ਹਾਸਾ ਉਹਦੇ ਕੰਨਾਂ ਨਾਲ ਟਕਰਾਇਆ। ਲਾਨ ਚੇਅਰ ਤੋਂ ਉੱਠ ਕੇ ਬੈਠਦਿਆਂ ਉਹਨੂੰ ਮੁੜ ਗੁੱਸਾ ਜਿਹਾ ਆ ਗਿਆ। "ਇੱਥੇ ਹੱਸਣ ਦਾ ਕਿਸੇ ਨੂੰ ਹੱਕ ਨਹੀਂ," ਉਹਨੇ ਉੱਚੀ ਜਿਹੀ ਕਹਿਣਾ ਚਾਹਿਆ। ਉਸ ਨੇ ਹੱਥ ਵਾਲੀ ਖੂੰਡੀ ਨੂੰ ਸੀਮਿੰਟ ਉੱਪਰ ਠਕੋਰਦਿਆਂ ਖੰਗੂਰਾ ਮਾਰ ਕੇ ਉੱਥੇ ਬੈਠੇ ਹੋਣ ਦਾ ਅਹਿਸਾਸ ਕਰਾਇਆ। ਕੁੜੀਆਂ ਹੱਸਦੀਆਂ-ਹੱਸਦੀਆਂ ਠਾਹ ਕਰਦਾ ਦਰਵਾਜ਼ਾ ਬੰਦ ਕਰਕੇ ਅੰਦਰ ਵੜੀਆਂ, ਜਿਵੇਂ ਉਹਦੇ ਮੂੰਹ 'ਤੇ ਕਿਸੇ ਨੇ ਥੱਪੜ ਮਾਰਿਆ ਹੋਵੇ। ਠਾਹ ਕਰਦਾ ਦਰਵਾਜ਼ਾ, ਉਹਦੇ ਅੰਦਰੋਂ ਇੱਕ ਪੁਰਾਣੀ ਯਾਦ ਭਮੱਤਰ ਗਈ। ਕੱਚ ਦੀ ਵੰਗ ਵਰਗਾ ਸ਼ੀਲੋ ਦੇ ਚਿੱਟੇ ਦੰਦਾਂ ਦਾ ਹਾਸਾ। ਬੁੱਢੇ ਦੁਕਾਨਦਾਰ ਦੀ ਸੁਨੱਖੀ ਜੁਆਨ ਤੀਵੀਂ ਸ਼ੀਲੋ ਫੌਜੀ ਕਿਸ਼ਨ ਸਿੰਘ ਦੀ ਜੁਆਨੀ 'ਤੇ ਮਰ ਮਿਟੀ ਸੀ। ਕਿਸ਼ਨ ਸਿੰਘ ਸ਼ੀਲੋ ਦੀਆਂ ਝਾਂਜਰਾਂ ਦੇ ਬੋਰ ਗਿਣਦਾ ਖ਼ਬਰੇ ਕਿੰਨੇ ਵਰ੍ਹੇ ਸ਼ੀਲੋ ਦੇ ਸੁਹੱਪਣ ਵਿੱਚ ਡੁੱਬਿਆ ਰਿਹਾ ਸੀ। ਉਹਦਾ ਨਸ਼ਾ ਉਦੋਂ ਟੁੱਟਿਆ ਸੀ ਜਦੋਂ ਸ਼ੀਲੋ ਨੂੰ ਕਿਸੇ ਹੋਰ ਦੀ ਹਿੱਕ 'ਤੇ ਸਿਰ ਧਰ ਕੇ ਪਿਆ ਤੱਕਿਆ ਸੀ। ਗੁੱਸੇ 'ਚ ਆਏ ਕਿਸ਼ਨ ਸਿੰਘ ਨੇ ਸ਼ੀਲੋ ਦੇ ਗੋਰੇ ਚਿੱਟੇ ਮੂੰਹ 'ਤੇ ਵੱਟ ਕੇ ਚਪੇੜ ਮਾਰਿਆ ਸੀ। ਦੂਸਰੀ ਵਾਰ ਹੱਥ ਚੁੱਕਣ ਤੋਂ ਪਹਿਲਾਂ ਹੀ ਸ਼ੀਲੋ ਨੇ ਘੁਮਾ ਕੇ ਇੱਕ ਥੱਪੜ ਉਹਦੇ ਮੂੰਹ 'ਤੇ ਜੜਤਾ। "ਖ਼ਬਰਦਾਰ, ਜੇ ਅੱਗੇ ਵਧਿਆ ਤਾਂ। ਲਾਵਾਂ ਨਹੀਂ ਲਈਆਂ ਤੇਰੇ ਨਾਲ ਮੈਂ, ਜੋ ਬਾਹਲਾ ਹੱਕ ਜਿਹਾ ਦਿਖਾ ਰਿਹੈਂ।" ਉਸ ਦਿਨ ਉਹ ਨੌਕਰੀ ਛੱਡ ਕੇ ਪਿੰਡ ਆ ਗਿਆ ਸੀ। ਔਰਤ ਵੱਲੋਂ ਵੱਜੇ ਇੱਕ ਥੱਪੜ ਨਾਲ ਕਿੰਨੀ ਵਾਰ ਉਹ ਤੜਫਿਆ, ਕਿੰਨੀ ਵਾਰ ਉਸ ਇੱਕ ਥੱਪੜ ਦਾ ਬਦਲਾ ਆਪਣੇ ਘਰ ਵਾਲੀ ਜੀਤੋ ਤੋਂ ਲੈਂਦਾ ਰਿਹਾ। "ਕਮਲੀਏ, ਕਦੇ ਗੁੱਸਾ ਗਿਲਾ ਤਾਂ ਕਰਦੀ।" ਕਿਸ਼ਨ ਸਿੰਘ ਦੀਆਂ ਅੱਖਾਂ 'ਚ ਦੋ ਅੱਥਰੂ ਵਹਿ ਤੁਰੇ। ਜੀਤੋ ਦਾ ਸਬਰ ਸੰਤੋਖ, ਉਹਦੀਆਂ ਅੱਖਾਂ ਦੀ ਸਿੱਲ੍ਹ। ਕਿਸ਼ਨ ਸਿੰਘ ਨੇ ਕਦੀ ਉਸ ਨੂੰ ਜਿਵੇਂ ਔਰਤ ਦੇ ਰੂਪ ਵਿੱਚ ਦੇਖਿਆ ਹੀ ਨਾ ਹੋਵੇ। ਪਰਦੇਸਾਂ 'ਚ ਆ ਕੇ ਪਹਿਲੀ ਵਾਰ ਉਹਨੇ ਮਹਿਸੂਸ ਕੀਤਾ ਕਿ ਇੱਥੇ ਕਿਸੇ ਕੋਲ ਵਕਤ ਹੀ ਨਹੀਂ ਇੱਕ ਦੂਜੇ ਦੇ ਦੁੱਖ-ਸੁੱਖ ਸੁਣਨ ਦਾ। ਘਰ ਦੇ ਦੂਜੇ ਜੀਆਂ ਨਾਲ ਤੁਰਿਆ ਫਿਰਦਾ ਵੀ ਉਹ ਬਿਲਕੁਲ ਇਕੱਲਾ ਸੀ। ਕੋਈ ਉਹਦਾ ਸੀ ਤਾਂ ਸਿਰਫ਼ ਉਹਦੇ ਘਰ ਵਾਲੀ ਜੀਤੋ। ਚੁੱਪ ਚਪੀਤੀ, ਰੋਣ ਰੋਣ ਨੂੰ ਕਰਦੀ ਜੀਤੋ। ਜੀਤੋ ਵੱਲ ਦੇਖ ਕੇ ਉਹਨੂੰ ਤਰਸ ਜਿਹਾ ਆ ਜਾਂਦਾ। ਜੀਤੋ ਨੇ ਉਮਰ ਭਰ ਸਭਨਾਂ ਨੂੰ ਦਿੱਤਾ ਹੀ ਸੀ ਤੇ ਬਦਲੇ ਵਿੱਚ ਕੁਝ ਮੰਗਿਆ ਵੀ ਨਹੀਂ। ਮਾਂ-ਬਾਪ ਦੇ ਮਰਨ ਬਾਅਦ ਉਸ ਘਰ ਦੀਆਂ ਕੰਧਾਂ ਉੱਪਰ ਨੂੰਹ ਤੇ ਪੁੱਤਾਂ ਨੇ ਆਪਣਾ ਹੱਕ ਦੀਆਂ ਮੋਹਰਾਂ ਲਾ ਲਈਆਂ। ਅੱਜ ਅਮਰੀਕਾ 'ਚ ਇਹ ਮਹਿਲ ਵਰਗਾ ਉਸਰਿਆ ਘਰ ਉਹਦੇ ਪੁੱਤਾਂ ਦਾ ਘਰ। ਘਰ ਦਾ ਕੰਮਕਾਰ, ਨੂੰਹਾਂ ਦੇ ਬੋਲ ਕੁਬੋਲ, ਜੁਆਕਾਂ ਦੀ ਸਾਂਭ ਸੰਭਾਲ ਕਰਦੀ ਜੀਤੋ ਵੱਲ ਉਹ ਦੇਖਦਾ ਤਾਂ ਉਹਨੂੰ ਇਉਂ ਲੱਗਦਾ ਜਿਵੇਂ ਉਹ ਹੱਡੀਆਂ ਦੀ ਮੁੱਠ ਜਿਹੀ ਪਲ ਭਰ ਵਿੱਚ ਹੀ ਖਿੱਲਰ ਜਾਵੇਗੀ। ਕਿੰਨਾ ਚੰਗਾ ਹੁੰਦਾ ਜੇ ਉਹਨੇ ਜਵਾਨੀ ਵਿੱਚ ਇੱਕ ਵਾਰ ਵੀ ਪਿੱਛੇ ਮੁੜ ਕੇ ਜੀਤੋ ਨੂੰ ਦੇਖਿਆ ਹੁੰਦਾ, ਜਿਹੜੀ ਹੁਣ ਤੱਕ ਉਹਦੇ ਪਿੱਛੇ ਸਿਰ ਨੀਵਾਂ ਕਰੀ ਤੁਰੀ ਆ ਰਹੀ ਸੀ।
ਕਿਸ਼ਨ ਸਿੰਘ ਨੇ ਆਪਣੇ ਆਲੇ-ਦੁਆਲੇ ਦੇ ਸ਼ਾਂਤ ਮਾਹੌਲ ਵੱਲ ਤੱਕਿਆ। ਇਹ ਉਹਦੀ ਤੇ ਜੀਤੋ ਦੀ ਦੁਨੀਆ ਤੇ ਨਹੀਂ ਸੀ। ਸਾਰੀ ਉਮਰ ਅੜਬਾਈ ਵਿੱਚ ਕੱਢਣ ਵਾਲਾ ਕਿਸ਼ਨ ਸਿੰਘ ਅੱਜ ਲਿਫ ਗਿਆ ਸੀ। ਜਿਵੇਂ ਪੁੱਤਾਂ ਦੇ ਮੂਹਰੇ ਪੈਸੇ ਮੰਗਣ ਲਈ ਜਦੋਂ ਵੀ ਉਹ ਹੱਥ ਅੱਡਦਾ ਤਾਂ ਉਹਦੀ ਛਾਤੀ 'ਚ ਕੁਝ ਬੁੱਝ ਜਿਹਾ ਜਾਂਦਾ। ਜੀਤੋ ਨੇ ਤਾਂ ਸਾਰੀ ਉਮਰ ਇੰਜ ਕੱਢ ਲਈ ਸੀ। ਇਸ ਸੋਚ ਨਾਲ ਉਹ ਪਾਗਲ ਜਿਹਾ ਹੋ ਉੱਠਦਾ। ਉਹਦਾ ਜੀਅ ਕੀਤਾ ਕਿ ਅੰਦਰ ਜਾ ਕੇ ਉਹ ਜੀਤੋ ਨੂੰ ਗਲ ਨਾਲ ਲਾ ਕੇ ਉਹਦੇ ਹੰਝੂ ਪੂੰਝ ਦੇਵੇ। ਸਾਰੀ ਦੁਨੀਆ ਦੇ ਸਾਹਮਣੇ ਉਹਦੇ ਕੋਲੋਂ ਮਾਫੀ ਮੰਗੇ। ਵਰ੍ਹਿਆਂ ਤੋਂ ਠੁਰ-ਠੁਰ ਕਰਦੀ ਜੀਤੋ ਨੂੰ ਇੱਕ ਨਿੱਘਾ ਜਿਹਾ ਘਰ ਬਣਾ ਕੇ ਦੇਵੇ। ਦੁਨੀਆ ਉੱਪਰੋਂ ਜਾਣ ਤੋਂ ਪਹਿਲਾਂ ਇੱਕ ਨਿੱਕਾ ਜਿਹਾ ਤਾਰਿਆਂ ਨਾਲ ਭਰਿਆ ਹੋਇਆ ਅੰਬਰ ਉਹਦੀ ਝੋਲੀ 'ਚ ਪਾ ਦੇਵੇ। ਉਹਦੇ ਅੰਦਰ ਧੜਕਦੇ ਨਿੱਕੇ ਜਿਹੇ ਦਿਲ ਨੇ ਕਿਹਾ, ਕਿਹੋ ਜਿਹਾ ਸੁਪਨਾ ਉਹਦੀ ਛਾਤੀ ਵਿੱਚ ਬੀਜ ਦਿੱਤਾ ਸੀ, ਉਹ ਵੀ ਇਸ ਉਮਰੇ। ਬੁੱਢੇ ਬਾਰੇ ਜਵਾਨੀ। ਨੂੰਹ ਦੀ ਗੱਲ ਉਹਨੂੰ ਯਾਦ ਆਈ। ਜੀਤੋ ਨੂੰ ਤਾਂ ਸ਼ਾਇਦ ਜਵਾਨੀ ਚੜ੍ਹੀ ਹੀ ਨਹੀਂ ਸੀ। ਕਈ ਵਾਰ ਉਹਨੇ ਉੱਠ ਕੇ ਅੰਦਰ ਜਾਣ ਦਾ ਮਨ ਬਣਾਇਆ ਤੇ ਜੀਤੋ ਨੂੰ ਦੇਖਣ ਲਈ ਬਾਰ-ਬਾਰ ਉਹਦਾ ਧਿਆਨ ਅੰਦਰ ਜਾਂਦਾ। ਹਰ ਵਾਰ ਕਿਚਨ 'ਚ ਕੰਮ ਕਰਦੀ ਜੀਤੋ ਬਾਰੇ ਸੋਚ ਕੇ ਉਹਦੀਆਂ ਅੱਖਾਂ ਸਿੱਲ੍ਹੀਆਂ ਹੋ ਜਾਂਦੀਆਂ। ਪਰ ਉਹ ਚਾਹੁੰਦਿਆਂ ਹੋਇਆਂ ਵੀ ਲਾਨ ਚੇਅਰ ਤੋਂ ਉੱਠ ਨਾ ਸਕਿਆ। ਜਵਾਬ ਦਿੰਦਾ ਜਾ ਰਿਹਾ ਸਰੀਰ ਤੇ ਸੁਪਨੇ ਤਾਰਿਆਂ ਦੇ। ਜਿਵੇਂ ਸੱਚਮੁੱਚ ਉਹ ਬੁੱਢੇ ਬਾਰੇ ਠਰਕ ਗਿਆ ਸੀ। ਕਈ ਵਾਰ ਉਹਨੂੰ ਖਿਆਲ ਆਇਆ ਕਿ ਸ਼ਾਇਦ ਅੰਦਰੋਂ ਕੋਈ ਉਹਨੂੰ ਲੱਭਦਾ ਲੱਭਦਾ ਬਾਹਰ ਆ ਜਾਵੇ, ਉਹਦੇ ਪੁੱਤਾਂ ਵਿੱਚੋਂ ਕੋਈ ਇੱਜ਼ਤ ਨਾਲ ਅੰਦਰ ਲੈ ਕੇ ਜਾਵੇ। ਪਰ ਇੰਨੀ ਰੌਣਕ ਵਿੱਚ ਉਸ ਨੂੰ ਪੁੱਛਣ ਵਾਲਾ ਉੱਥੇ ਕੋਈ ਨਹੀਂ ਸੀ। ਪਤਾ ਨਹੀਂ ਜੀਤੋ ਹੀ ਆ ਜੇ, ਜੀ ਭਰ ਕੇ ਮੈਂ ਜੀਤੋ ਨਾਲ ਗੱਲਾਂ ਕਰਾਂਗਾ। ਜੇ ਉਹ ਦੇਸ ਮੁੜਨਾ ਚਾਹੁੰਦੀ ਹੈ, ਬਸ ਮੈਂ ਉਹਨੂੰ ਇੱਥੋਂ ਲੈ ਕੇ ਜਾਵਾਂਗਾ। ਹੁਣ ਤਾਂ ਜਿਹੜੇ 4 ਦਿਨ ਜੀਣੇ ਆ, ਬਸ ਇਕੱਠਿਆਂ ਨੇ। ਜਿਵੇਂ ਉਹ ਜੀਤੋ ਨਾਲ ਵਾਅਦਾ ਕਰ ਰਿਹਾ ਹੋਵੇ। ਕਈ ਤਰ੍ਹਾਂ ਦੀਆਂ ਸੋਚਾਂ ਉਹਦੇ ਦਿਮਾਗ 'ਚ ਘੁੰਮਦੀਆਂ ਰਹੀਆਂ। ਅੱਜ ਉਹਦਾ ਸ਼ਰਾਬ ਪੀਣ ਨੂੰ ਵੀ ਚਿੱਤ ਕੀਤਾ, ਕਈ ਦਿਨਾਂ ਬਾਅਦ। ਪਹਿਲਾਂ ਪਹਿਲਾਂ ਰੋਜ਼ ਦੋ ਪੈਗ ਲਾਉਂਦਾ ਹੁੰਦਾ ਸੀ ਤੇ ਸੌ ਜਾਂਦਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਸ਼ਰਾਬ ਨੂੰ ਵੀ ਜੀਅ ਨਹੀਂ ਸੀ ਕਰਦਾ। ਕਿੰਨੀ ਕਿੰਨੀ ਰਾਤ ਤੱਕ ਉਹ ਨੇੜੇ ਵਾਲੇ ਬੈੱਡ 'ਤੇ ਪਈ ਜੀਤੋ ਦੇ ਹੌਕੇ ਸੁਣਦਾ ਰਹਿੰਦਾ। ਇਹ ਹੌਕੇ ਉਹਨੂੰ ਪਹਿਲਾਂ ਕਿਉਂ ਨਹੀਂ ਸੁਣਾਈ ਦਿੱਤੇ? ਹੁਣ ਉਮਰਾਂ ਦਾ ਜੰਗਲ ਤਾਂ ਦੋਵੇਂ ਪਾਰ ਕਰ ਚੁੱਕੇ ਸਨ। ਬਾਕੀ ਬਚੇ ਚੌਂ ਦਿਨਾਂ 'ਚ ਘਰਵਾਲੀ ਨੂੰ ਕਿਹੜਾ ਸੁੱਖ ਦੇ ਸਕੇਗਾ? ਕਿਸ਼ਨ ਸਿੰਘ ਨੂੰ ਜਾਪਿਆ ਜਿਵੇਂ ਉਹਦਾ ਸਿਰ ਫਟ ਜੂ। ਲੰਮਾ ਪਿਆ ਹੀ ਉਹ ਘਰ ਦੇ ਅੰਦਰਲੇ ਰੌਲੇ ਰੱਪੇ ਬਾਰੇ ਸੋਚੀ ਜਾ ਰਿਹਾ ਸੀ। ਘਰ ਕਾਹਦਾ ਕੋਠਾ ਬਣਾਇਆ ਪਿਆ ਕੰਜਰਾਂ ਨੇ, ਕੁੜੀਆਂ ਮੁੰਡੇ ਬੇਸ਼ਰਮਾਂ ਵਾਂਗ ਟੱਪੀ ਜਾਂਦੇ ਆ। ਮੂਲੋਂ ਹੀ ਸ਼ਰਮ ਲਾਹਤੀ ਇਹਨਾਂ ਨੇ ਤਾਂ। ਜੁਆਨੀ ਜਿਵੇਂ ਇਹਨਾਂ 'ਤੇ ਹੀ ਆਈ ਆ। ਜੁਆਨੀ ਸ਼ਬਦ ਸੋਚਦਿਆਂ ਉਹਦੀ ਸੋਚ ਫਿਰ ਪਿੱਛੇ ਮੁੜ ਗਈ। ਉਹ ਜੁਆਨੀ ਦੇ ਉਹਨਾਂ ਪਲਾਂ ਨੂੰ ਲੱਭਣ ਲੱਗ ਪਿਆ ਜਦੋਂ ਜੀਤੋ ਕਦੇ ਹੱਸਿਆ ਕਰਦੀ ਸੀ। ਅਜਿਹਾ ਕੋਈ ਵੀ ਪਲ ਉਹਨੂੰ ਯਾਦ ਨਾ ਆਇਆ।
ਬੇਬੇ ਤੋਂ ਡਰਦੀ ਤਾਂ ਉਹ ਕਦੇ ਉੱਚਾ ਬੋਲੀ ਵੀ ਨਹੀਂ। ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਹਿੜ-ਹਿੜ ਕਰਦੀਆਂ ਦੇਖ ਉਹਨੂੰ ਕਈ ਵਾਰੀ ਗੁੱਸਾ ਆ ਜਾਂਦਾ। ਉਹਦੀ ਛੋਟੀ ਨੂੰਹ ਤਾਂ ਜਿਵੇਂ ਸਦਾ ਹੱਸਣ ਦਾ ਬਹਾਨਾ ਹੀ ਲੱਭਦੀ ਫਿਰਦੀ ਆ। ਇੰਨਾ ਹਾਸਾ ਵੀ ਕੀ ਕਹੇ, ਨਾ ਟੈਮ ਦੇਖਦੀ ਏ ਨਾ ਥਾਂ। ਉਹ ਜੀਤੋ ਨੂੰ ਖਿਝ ਕੇ ਕਈ ਵਾਰ ਦੱਸਦਾ, "ਚਲੋ ਜੀ, ਜਵਾਕਾਂ ਦੇ ਦਿਨ ਆ, ਖੇਡਣ ਹੱਸਣ ਦੇ।" ਜੀਤੋ ਦੇ ਇਸ ਸਧਾਰਨ ਜਿਹੇ ਜਵਾਬ ਤੇ ਉਹ ਆਪੇ ਝੂਠਾ ਜਿਹਾ ਹੋ ਜਾਂਦਾ। ਸੋਚਦਾ ਜਿਵੇਂ ਉਹ ਮਿਹਣਾ ਮਾਰ ਰਹੀ ਹੋਵੇ, "ਹੋਰ ਤੇਰੇ ਵਾਂਗ ਸਾਰੀ ਉਮਰ ਹੰਝੂਆਂ ਤੋਂ ਬਿਨਾਂ ਹੋਰ ਕੁਝ ਨਹੀਂ ਦਿੱਤਾ।" ਕਿਸ਼ਨ ਸਿੰਘ ਨੂੰ ਯਾਦ ਆਇਆ ਕਿ ਫੌਜ 'ਚੋਂ ਮੁੜ ਕੇ ਆਉਣ ਤੋਂ ਬਾਅਦ ਇੱਕ ਵਾਰੀ ਜੀਤੋ ਕਿਸੇ ਦੇ ਵਿਆਹ ਤੇ ਸ਼ਾਇਦ ਸਹੇਲੀਆਂ ਦੇ ਆਖੇ ਨੱਚਣ ਚਲੀ ਗਈ, ਬੇਬੇ ਤੋਂ ਚੋਰੀ। ਉਸ ਰਾਤ ਉਹਦਾ ਕੁੱਟ ਕੁਟਾਪਾ, ਉਸ ਰਾਤ ਦਾ ਉਹ ਦ੍ਰਿਸ਼ ਯਾਦ ਕਰਕੇ ਉਹ ਆਪ ਹੀ ਕੰਬ ਗਿਆ। ਅੱਜ ਉਹਦੀਆਂ ਅੱਖਾਂ ਸਾਹਮਣੇ ਨੱਚਦੇ ਟੱਪਦੇ ਉਹਦੇ ਟੱਬਰ ਦੇ ਜੀਅ, ਉਹਦੀਆਂ ਨੂੰਹਾਂ, ਅੱਜ ਜੀਤੋ ਕੀ ਸੋਚਦੀ ਹੋਊਗੀ? ਸ਼ਾਇਦ ਉਹਦੇ ਅੰਦਰ ਵੀ ਕੋਈ ਰੀਝ ਹਾਲੇ ਵੀ ਜਿਉਂਦੀ ਹੋਵੇ। ਸ਼ਾਇਦ ਉਹਦੇ ਬੁੱਢੇ ਹੱਡਾਂ ਨੂੰ ਅੱਜ ਵੀ ਕਿਸ਼ਨ ਸਿੰਘ ਦੇ ਹੱਥਾਂ ਦੀ ਪੁਰਾਣੀ ਮਾਰ-ਕੁੱਟ ਯਾਦ ਆਉਂਦੀ ਹੋਵੇ। ਉਹਦੀ ਹਿੱਕ ਦੇ ਆਰ-ਪਾਰ ਕੁਝ ਚੀਰਿਆ ਗਿਆ। ਸੀਨੇ 'ਚ ਉੱਗੀਆਂ ਦੋਵੇਂ ਅੱਖਾਂ ਤਿੱਪ-ਤਿੱਪ ਕਰਕੇ ਚੋ ਗਈਆਂ। ਕਿੰਨਾ ਚੰਗਾ ਹੁੰਦਾ ਜੇ ਜੀਤੋ ਬਾਹਰ ਨੂੰ ਆ ਜਾਂਦੀ, ਦੋ ਘੜੀਆਂ ਕੋਲ ਬੈਠ ਜਾਂਦੀ। ਘੱਟੋ-ਘੱਟ ਉਹਨੂੰ ਤਾਂ ਮਹਿਸੂਸ ਹੋਣਾ ਚਾਹੀਦਾ ਹੈ ਕਿ ਮੈਂ ਅੰਦਰ ਨਹੀਂ ਆਂ। ਕਿਸ਼ਨ ਸਿੰਘ ਨੇ ਅੰਦਰੋਂ ਅੰਦਰ ਜੀਤੋ ਨਾਲ ਗੱਲ ਜਿਹੀ ਕੀਤੀ। ਘਰ ਦਾ ਪਿਛਲਾ ਦਰਵਾਜ਼ਾ ਖੁੱਲ੍ਹਿਆ, ਹਵਾ ਦੇ ਬੁੱਲੇ ਵਾਂਗ ਸੰਗੀਤ ਉਹਦੇ ਕੰਨਾਂ ਦੇ ਆਰ-ਪਾਰ ਲੰਘ ਗਿਆ। ਦਿਲ ਹੀ ਦਿਲ ਵਿੱਚ ਉਹਨੇ ਗਾਲ੍ਹ ਜਿਹੀ ਕੱਢੀ, "ਕੰਜਰੋ, ਸ਼ਾਂਤੀ ਨਾਲ ਕਿਸੇ ਨੂੰ ਬਹਿਣ ਤਾਂ ਦੇ ਦਿਓ।" ਲਾਨ ਚੇਅਰ ਤੇ ਪਿਆ ਹੀ ਉਹਨੇ ਸਿਰ ਘੁਮਾ ਕੇ ਘਰ ਵੱਲ ਤੱਕਿਆ। ਕੋਈ ਗੱਭਰੂ ਤੇ ਮੁਟਿਆਰ ਘਰ ਦੇ ਸੱਜੇ ਪਾਸੇ ਬਣੇ ਬਰਾਂਡੇ 'ਚ ਖੜ੍ਹੇ ਗੱਲਾਂ ਕਰ ਰਹੇ ਸੀ। ਕੁੜੀ ਦਾ ਛਣਕਦਾ ਹਾਸਾ, ਉਹਨੂੰ ਖਿਝ ਜਿਹੀ ਆਈ। "ਆਪਣੇ ਘਰ ਜਾ ਕੇ ਮਰੋ।" ਉਹਦੇ ਅੰਦਰਲਾ ਬੁੱਢਾ ਕਿਸ਼ਨ ਜਿਵੇਂ ਚੀਕ ਕੇ ਬੋਲਿਆ। ਕਿੰਨਾ ਚੰਗਾ ਹੁੰਦਾ ਜੇ ਇੱਕ ਵਾਰ ਜੀਤੋ ਵੀ ਇਉਂ, ਇੱਕ ਵਾਰ ਉਹਦਾ ਵੀ ਪੁੰਗਰਿਆ ਹੋਇਆ ਦਿਲ ਧੜਕਿਆ। ਬਰਾਂਡੇ 'ਚ ਖੜ੍ਹੇ ਮੁੰਡੇ ਤੇ ਕੁੜੀ ਗੱਲਾਂ 'ਚ ਮਸਤ ਹੱਸੀ ਜਾ ਰਹੇ ਸਨ। ਇੱਕ ਪਲ ਉਹਦਾ ਜੀਅ ਕੀਤਾ ਕਿ ਉਹ ਖੰਗੂਰਾ ਮਾਰੇ, ਆਪਣੀ ਖੂੰਡੀ ਨੂੰ ਸੀਮਿੰਟ ਉੱਤੇ ਠਕੋਰੇ, ਆਪਣੀ ਹੋਂਦ ਦਾ ਉਹਨਾਂ ਨੂੰ ਅਹਿਸਾਸ ਕਰਾਵੇ, ਪਰ ਪਤਾ ਨਹੀਂ ਉਹ ਇਉਂ ਨਾ ਕਰ ਸਕਿਆ। ਘਰ ਵੱਲੋਂ ਮੂੰਹ ਫੇਰ ਕੇ ਉਹ ਐਨਕਾਂ ਦੇ ਮੋਟੇ ਸ਼ੀਸ਼ਿਆਂ 'ਚੋਂ ਧੁੰਦਲੇ ਹੋ ਰਹੇ ਆਸਮਾਨ ਵੱਲ ਦੇਖਣ ਲੱਗ ਪਿਆ, ਜਿਵੇਂ ਆਸਮਾਨ 'ਚੋਂ ਕਿਸੇ ਤਾਰੇ ਦੇ ਟੁੱਟਣ ਦੀ ਉਡੀਕ ਕਰ ਰਿਹਾ ਹੋਵੇ। ਜੀਵਨ ਸਾਥੀ ਦੀ ਕਦਰ ਸਮਾਂ ਰਹਿੰਦੇ ਕਰ ਲੈਣੀ ਚਾਹੀਦੀ ਆ, ਬਾਅਦ 'ਚ ਪਛਤਾਇਆਂ ਤੋਂ ਕੁਝ ਨਹੀਂ ਬਣਦਾ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ। ਧੰਨਵਾਦ।